ਲੱਖ ਦੇ ਆਸ-ਪਾਸ ਫਰੂਟ ਸਾਡਾ ਲੰਘ ਜਾਣਾ ਇਸ ਸਾਲ। ਲਗਭਗ 2 ਸਾਲਾਂ 'ਚ ਆਪਾਂ ਨੂੰ ਚੰਗੀ ਇਨਕਮ ਤੇ ਹੋ ਜਾਂਦਾ ਹੈਗਾ। ਇਹਨੂੰ ਨਾ ਮਿੱਟੀ ਆ ਜਿਹੜੀ ਥੋੜੀ ਰੇਤਲੀ ਹੋਵੇ, ਉਹ 'ਚ ਵੀ ਹੋ ਜਾਂਦਾ, ਚੰਗੀ 'ਚ ਤਾਂ ਹੋਣੀ ਹੋਣਾਗਾ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, Pendu Podcast ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਆਪਾਂ farming ਦੇ ਰਿਲੇਟਡ video ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਆਪਾਂ ਅਜਿਹੀ ਇੱਕ farming ਦੇ ਰਿਲੇਟਡ video ਲੈ ਕੇ ਆਏ ਹਾਂਗੇ DraganFruit ਦੀ। ਅਕਸਰ ਆਪਾਂ ਪਿੰਡਾਂ ਦੇ ਵਿੱਚ ਸੁਣਦੇ ਹਾਂ ਲੋਕਾਂ ਨੂੰ ਵੀ ਲੋਕ ਅਕਸਰ ਕਹਿੰਦੇ ਰਹਿੰਦੇ ਨੇਗੇ ਵੀ ਖੇਤੀ ਦੇ ਵਿੱਚੋਂ ਆਪਾਂ ਨੂੰ ਕੁਝ ਨਹੀਂ ਬਚਦਾ, ਪਰ ਖੇਤੀ ਦੇ ਵਿੱਚੋਂ ਬਚਾਉਣ ਲਈ ਜਿਹੜੀ ਮਿਹਨਤ ਹੈਗੀ ਉਹ ਵੀ ਹੱਡ ਤੋੜਵੀਂ ਕਰਨੀ ਪੈਂਦੀ ਆ। ਅਜਿਹੀ ਗੱਲਬਾਤ ਆਪਾਂ ਅੱਜ ਬਾਈ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵੀਰੇ ਠੀਕ ਹੋ?
ਹਾਂਜੀ ਬਾਈ ਜੀ, ਪਹਿਲਾਂ ਤਾਂ ਬਾਈ ਜੀ ਆਪਣਾ ਥੋੜੀ ਜਿਹੀ ਇੰਟਰੋ ਦੱਸ ਦਿਓ, ਆਪਣਾ ਪਿੰਡ ਤੇ ਨਾਮ।
ਹਾਂਜੀ, ਤੇ ਮੇਰਾ ਪਿੰਡ ਭਾਦੜਾ ਤੇ ਨਾਮ ਮੇਰਾ ਅਮਨਦੀਪ ਸਿੰਘ ਆ ਜੀ, ਤੇ ਇਹ ਮੇਰਾ ਪਿੰਡ mansa ਜ਼ਿਲ੍ਹੇ 'ਚ ਪੈ ਜਾਂਦਾ, ਬੁਢਲਾਡੇ ਕੋਲ ਹੀ।
ਠੀਕ ਹੈ। ਅੱਛਾ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਤੁਸੀਂ ਡਰੈਗਨ ਦੀ ਖੇਤੀ ਚੁਣੀ, ਆਪਾਂ ਫਸਲੀ ਚੱਕਰ ਦੇ ਵਿੱਚੋਂ ਨਿਕਲਣਾ ਜ਼ਿਮੀਂਦਾਰ ਨੂੰ ਬਹੁਤ ਔਖਾ ਹੋ ਜਾਂਦਾ।
ਹਾਂਜੀ
ਜਿਵੇਂ ਝੋਨਾ ਤੇ ਕਣਕ ਦੀ ਖੇਤੀ ਹੈ ਜਿਹੜੀ ਆਪਣੇ ਪਿੰਡਾਂ ਦੇ ਵਿੱਚ ਆਮ ਜੀ ਗੱਲ ਚੱਲਦੀ ਹੈ ਵੀ ਇਹ ਖੇਤੀ ਨੂੰ ਸੌਖਾ ਮੰਨਦੇ ਨੇ ਜ਼ਿਮੀਂਦਾਰ, ਵੀ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ ਤੇ ਲਾਹੇਵੰਦ ਵੀ ਹੈ।
ਹਾਂਜੀ ਹਾਂਜੀ।
ਪਰ ਤੁਸੀਂ DraganFruit ਦੀ ਖੇਤੀ ਚੁਣੀ, ਇਹਦੇ ਕੀ ਕਾਰਨ ਰਹੇ?
ਇਹ ਨਾ ਅਸਲ ਦੇ ਵਿੱਚ ਇਹ ਸੀਗਾ, ਇੱਕ ਨਾ ਥੋੜੀ ਪਾਣੀ ਦੀ ਪ੍ਰੋਬਲਮ ਜ਼ਿਆਦਾ ਰਹਿੰਦੀ ਸੀਗੀ, ਇੱਕ ਆਪਾਂ ਨੂੰ ਇਹਦਾ ਨਾ ਬਾਗਬਾਨੀ ਵੱਲ ਜਾਣ ਦਾ ਜ਼ਿਆਦਾ ਰੁਝਾਨ ਸੀ ਸ਼ੁਰੂ ਤੋਂ।
ਹੂੰ।
ਫਿਰ ਮੈਂ ਫਸਲ ਦੇਖਣ ਲੱਗਿਆ ਵੀ ਕਿਹੜੀ ਕਰੀਏ, ਫਿਰ ਅਸੀਂ ਗੁਜਰਾਤ ਵੱਲ ਗਏ, ਉੱਥੇ ਮੈਂ ਡਰੈਗਨ ਵੀ ਲੱਗਿਆ ਦੇਖਿਆ।
ਠੀਕ ਹੈ।
ਹਾਂ, ਤੇ ਫਿਰ ਉਸ ਤੋਂ ਬਾਅਦ ਦੇਖਿਆ ਵੀ ਡਰੈਗਨ ਕਿਹੜੇ ਟੈਂਪਰੇਚਰ 'ਚ ਹੋ ਜਾਂਦਾ ਅਤੇ ਆਪਣੇ ਵੱਲ ਹੁੰਦਾ ਜਾਂ ਨਹੀਂ ਹੁੰਦਾ। ਫਿਰ ਅਸੀਂ ਥੋੜ੍ਹੇ ਤੋਂ ਸ਼ੁਰੂਆਤ ਕੀਤੀ, ਉਹਦਾ ਚੰਗਾ ਫਰੂਟ ਆਇਆ ਅਤੇ ਮਾਰਕੀਟ 'ਚ ਵੀ ਚੰਗਾ ਰਿਸਪੋਂਸ ਮਿਲਿਆ।
ਹੂੰ।
ਉਸ ਤੋਂ ਬਾਅਦ ਫਿਰ ਅਸੀਂ ਆਪਦਾ ਅੱਗੇ ਅੱਗੇ ਵਧਾਉਂਦੇ ਗਏ।
ਠੀਕ ਹੈ।
ਹਾਂਜੀ
ਅੱਛਾ ਬਾਈ ਜੀ, ਜਿਵੇਂ ਹੁਣ ਕੋਈ ਵੀ ਨਵਾਂ ਕੰਮ ਸ਼ੁਰੂ ਕਰ ਦਿਆਂਗੇ, ਇੱਕ ਵਾਰੀ ਲੋਕ ਆ ਨਾ ਜਿਹੜੇ ਟਿੱਚਰਾਂ ਜ਼ਰੂਰ ਕਰਦੇ ਹੈਗੇ ਵੀ ਆਹ ਪਤਾ ਨਹੀਂ ਕੀ ਲਾ ਕੇ ਬਹਿ ਗਿਆ, ਚੰਗਾ ਭਲਾ ਝੋਨੇ ਕਣਕ ਦੀ ਖੇਤੀ ਕਰਦੇ ਸੀਗੇ, ਤੇ ਡੀਮੋਟੀਵੇਟ ਕਰਨ ਵਾਲੇ ਵੀ ਬੜੇ ਹੁੰਦੇ ਹੈਗੇ।
ਹਾਂਜੀ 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 ਹਾਂਜੀ।
ਤੇ ਤੁਸੀਂ ਇਹਨਾਂ ਚੀਜ਼ਾਂ ਤੋਂ ਲੋਕਾਂ ਦੇ ਤਾਨੇ ਮਿਹਣੇ ਕੋਈ ਫੇਸ ਕੀਤੇ ਸਟਾਰਟਿੰਗ ਦੇ ਵਿੱਚ?
ਨਹੀਂ ਨਹੀਂ, ਆਪਾਂ ਨੂੰ ਸਾਡੇ ਪਿੰਡ ਨੇ ਚਲੋ ਸਪੋਰਟ ਵਧੀਆ ਕੀਤੀ ਹੈ, ਇੰਨਾ ਨਹੀਂ ਕਿਹਾ ਹੈਗਾ। ਉਹ ਕਹਿੰਦੇ ਵੀ ਚਲੋ ਜੇ ਕਾਮਯਾਬ ਹੁੰਦਾ ਗਾ ਤਾਂ ਹੋਰ ਵੀ ਨਾਲ ਲਾ ਲੈਣਗੇ।
ਦੇਖ ਕੇ ਹੋਰ ਫਾਰਮਰ?
ਹਾਂਜੀ ਹਾਂਜੀ।
ਠੀਕ ਹੈ।
ਅਤੇ ਚਲੋ ਆਪਣਾ ਬਹੁਤ ਸੋਹਣਾ ਚੱਲਿਆ, ਵਿੱਚ ਦੀ ਚਲੋ ਕੁਦਰਤੀ ਮਾਰਾਂ ਵੀ ਆਈਆਂ, ਅਤੇ ਹੁਣ ਆਪਾਂ ਨੂੰ ਇਹ ਬਹੁਤ ਸੋਹਣੀ ਕਮਾਈ ਹੋ ਰਹੀ ਹੈਗੀ।
ਹੂੰ ਹੂੰ। ਠੀਕ ਹੈ।
ਹਾਂਜੀ, ਲਗਭਗ।
ਅੱਛਾ ਬਾਈ ਜੀ, ਇਹ ਕਿੰਨੇ ਏਕੜ ਲਾਇਆ ਹੋਇਆ ਆਪਾਂ ਇਸ ਟਾਈਮ DraganFruit?
ਹਾਂਜੀ। ਇਹ ਇੱਥੇ ਜਿੱਥੇ ਆਪਾਂ ਖੜ੍ਹੇ ਹੈਗੇ, ਇਹ ਆਪਣਾ ਚੰਦਨ ਅਤੇ ਡਰੈਗਨ 2 ਏਕੜ ਇੱਥੇ ਹੈਗਾ ਜੀ।
ਹੂੰ। ਠੀਕ ਹੈ।
1 ਏਕੜ ਆਪਣਾ ਦੂਸਰੀ ਸਾਈਡ ਲੱਗਿਆ ਹੋਇਆ ਹੈਗਾ, ਉਹਨੂੰ ਹਲੇ ਲੱਗੇ ਨੂੰ 4-5 ਮਹੀਨੇ ਹੋਏ ਨੇਗੇ।
ਹੂੰ। ਜੀ।
ਹਾਂਜੀ
ਤੇ ਬਾਈ ਜਿਵੇਂ ਹੁਣ ਡਰੈਗਨ ਦੀ ਖੇਤੀ ਦੇ ਬਾਰੇ ਆਪਾਂ ਗੱਲ ਕਰੀਏ, ਜੇ ਸਟਾਰਟਿੰਗ ਦੇ ਵਿੱਚ ਚੱਲੀਏ, ਇਹਨੂੰ ਜਿਹੜੀ ਕਿ ਕਿਹੋ ਜਿਹੀ ਮਿੱਟੀ ਚਾਹੀਦੀ ਹੈ ਤੇ ਕਿਹੋ ਜਿਹਾ ਪਾਣੀ ਚਾਹੀਦਾ ਹੋਊਗਾ ਜੇ ਕੋਈ ਵੀ ਜ਼ਿਮੀਂਦਾਰ ਇਹਨੂੰ ਸਟਾਰਟ ਕਰਨਾ ਚਾਹਵੇ ਤਾਂ?
ਇਹ ਮਿੱਟੀ ਤੇ ਪਾਣੀ ਦਾ ਸਿਸਟਮ ਇਹ ਹੈਗਾ ਵੀਰੇ, ਇਹ ਨਾ ਅਸਲ ਦੇ ਵਿੱਚ ਆਉਂਦਾ ਕੈਕਟਸ ਵੈਰਾਈਟੀ।
ਹੂੰ
ਕੈਕਟਸ ਜ਼ਿਆਦਾ ਆਪਾਂ ਨੂੰ ਮਾਰੂਥਲ 'ਚ ਜ਼ਿਆਦਾ ਮਿਲਦੀ ਹੈਗੀ।
ਹੂੰ
ਇਹਨੂੰ ਨਾ ਮਿੱਟੀ ਆ ਜਿਹੜੀ ਥੋੜ੍ਹੀ ਰੇਤਲੀ ਹੋਵੇ ਉਹ 'ਚ ਵੀ ਹੋ ਜਾਂਦਾ, ਚੰਗੀ 'ਚ ਤਾਂ ਹੋਣੀ ਹੋਣਾ ਗਾ।
ਹੂੰ ਠੀਕ ਹੈ।
ਥੋੜ੍ਹਾ ਜਿਹਾ ਰੇਸਲੇ ਵਾਹਣ 'ਚ ਜ਼ਿਆਦਾ ਗਰੋਥ ਕਰਦਾ।
ਹੂੰ
ਪਾਣੀ ਵੀ ਇਹਨੂੰ ਕੋਈ ਬਹੁਤਾ ਚੰਗੇ ਦੀ ਵੀ ਜ਼ਰੂਰਤ ਨਹੀਂ ਹੈ, ਅਤੇ ਮਾੜੇ ਪਾਣੀ 'ਚ ਵੀ ਚੱਲਦਾ ਗਾ, ਚੰਗੇ 'ਚ ਵੀ।
ਹੂੰ
ਇਹ ਵੀ ਹਰ ਇੱਕ ਕੰਡੀਸ਼ਨ ਦੇ ਵਿੱਚ ਪਲਾਂਟ ਵਧੀਆ ਗਰੋਥ ਕਰਦਾ ਗਾ।
ਹੂੰ। ਅੱਛਾ ਬਾਈ, ਜਿਵੇਂ ਦੇਖੀਏ ਵੀ ਆਮ ਜੇ ਛੋਟਾ ਜ਼ਿਮੀਂਦਾਰ 5-7 ਕਿੱਲਿਆਂ ਵਾਲਾ ਇਹ ਚੀਜ਼ ਨੂੰ ਅਪਣਾਉਂਦਾ ਗਾ, ਕੋਈ ਚਲੋ ਆਪਾਂ 2 ਕਨਾਲ ਜਾਂ ਅੱਧਾ ਕਿੱਲੇ ਤੋਂ ਸਟਾਰਟ ਕਰਦਾ, ਉਹਦੇ ਵਿੱਚ ਮੇਨ ਪ੍ਰੋਬਲਮ ਰਹਿ ਜਾਂਦੀ ਹੈ ਵੀ ਇੱਕ ਵਾਰ ਆ ਜਿਹੜੀ ਨਾ ਇਹਦੀ ਇਨਕਮ ਹੈਗੀ ਉਹ ਰੁਕ ਜਾਂਦੀ ਹੈਗੀ ਖੇਤ ਦੇ ਵਿੱਚੋਂ ਜਿਹੜੀ ਆਪਾਂ ਇਨਕਮ ਲੈਣੀ ਹੈਗੀ, ਤੇ ਇਨਵੈਸਟਮੈਂਟ ਕਰ ਜਾਂਦਾ ਜ਼ਿਮੀਂਦਾਰ, ਤੇ ਉਹ ਕਿਵੇਂ ਲੱਗਦਾ ਹੈਗਾ ਤੁਹਾਨੂੰ ਉਹ ਜਿਹੜੀ?
ਹਾਂਜੀ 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 ਹਾਂਜੀ। ਨਹੀਂ, ਇਹਦੇ ਵਿੱਚ ਇਨਵੈਸਟਮੈਂਟ ਰੁਕਣ ਦਾ ਕੋਈ ਚਾਂਸ ਨਹੀਂ ਹੈਗਾ।
ਹੂੰ ਹੂੰ
ਜਿਵੇਂ ਠੰਡ ਦੇ ਵਿੱਚ ਇਹਦੇ ਵਿੱਚ ਸਰ੍ਹੋਂ ਬਹੁਤ ਸੋਹਣੀ ਹੋ ਜਾਂਦੀ ਹੈਗੀ, ਉਹ ਲਗਭਗ ਕਣਕ ਤੋਂ ਥੋੜ੍ਹੀ ਡਾਊਨ ਜਾਂਦੀ ਹੈ, ਲਗਭਗ ਉੱਥੇ ਭਿੜ ਜਾਂਦੀ ਹੈਗੀ।
ਠੀਕ ਹੈ। ਹੂੰ
30-35 ਹਜ਼ਾਰ ਵਾਂਗੂ ਏਕੜ ਦਾ ਕੱਢ ਲੈਂਦੇ ਹਾਂ ਉਹ 'ਚੋਂ, ਸਰ੍ਹੋਂ 'ਚੋਂ। ਬਾਕੀ ਗਰਮੀਆਂ 'ਚ ਜੇ ਤੁਸੀਂ ਸਬਜ਼ੀ ਦਾ ਕਰਨਾ ਚਾਹੁੰਦੇ ਹੋ, ਸਬਜ਼ੀ ਦਾ ਚਾਹੇ ਇਹਦੇ ਵਿੱਚ ਤੁਸੀਂ ਜਦੋਂ ਇਹ ਫਰੂਟਿੰਗ 'ਤੇ ਆ ਗਿਆ 2 ਸਾਲਾਂ ਬਾਅਦ, ਉਦੋਂ ਵੀ ਕਰ ਸਕਦੇ ਹੋਗੇ।
ਠੀਕ ਹੈ। ਹੂੰ
ਪਰ ਹੁਣ ਸਾਡਾ ਇਹ ਹੈਗਾ ਵੀ ਗਰਮੀ ਦਾ ਇਹਦਾ ਆਪਦਾ ਸੀਜ਼ਨ ਬਹੁਤ ਸੋਹਣਾ ਲੰਘ ਜਾਂਦਾ ਹੈਗਾ, ਅਤੇ ਠੰਡ ਦੇ ਵਿੱਚ ਇਹਦੇ ਵਿੱਚ ਅਸੀਂ ਸਰ੍ਹੋਂ ਬੀਜ ਦਿੰਦੇ ਹੈਗੇ, ਨਾਲੇ ਇਹਨੂੰ ਥੋੜ੍ਹਾ ਠੰਡ ਤੋਂ ਬਚਾ ਲੈਂਦੀ ਆ ਉਹ।
ਠੀਕ ਹੈ। ਠੀਕ ਹੈ। ਅੱਛਾ ਬਾਈ ਜੀ, ਜਿਵੇਂ ਹੁਣ ਦੇਖੀਏ ਇਹਦੀ ਸਟਾਰਟਿੰਗ ਦੇ ਵਿੱਚ ਦੇਖੀਏ ਤੇ ਇਹਦਾ ਕੋਈ ਬੀਜ ਵਗੈਰਾ ਆਉਂਦਾ ਗਾ ਜਾਂ ਇਹ ਕਲਮ ਟਾਈਪ ਹੀ ਜ਼ਿਆਦਾਤਰ ਦੇਖਦੇ ਆਂਗੇ?
ਇਹ ਇਹਦਾ ਬੂਟਾ ਕਲਮ ਤੋਂ ਤਿਆਰ ਹੁੰਦਾ, ਬੀਜ ਤੋਂ ਨਹੀਂ ਹੁੰਦਾ ਹੈਗਾ।
ਹੂੰ ਹੂੰ
ਹਾਂ, ਉਹ ਕਲਮ ਕੱਟ ਕੇ ਲੱਗ ਜਾਂਦੀ ਹੈਗੀ 5-7 ਇੰਚ ਦੀ, ਅਤੇ ਉਸ ਤੋਂ ਬਾਅਦ ਅੱਗੇ ਅੱਗੇ ਗਰੋਥ ਕਰਨੀ ਸ਼ੁਰੂ ਕਰ ਦਿੰਦਾ ਉਸ ਤੋਂ ਹੀ।
ਹੂੰ। ਤੇ ਫਰੂਟਿੰਗ ਤੱਕ ਬਾਈ ਜੇ ਗੱਲ ਕਰੀਏ ਕਿੰਨੇ ਟਾਈਮ ਦੇ ਵਿੱਚ ਚੱਲ ਜਾਂਦਾ ਹੈ?
ਫਰੂਟਿੰਗ 'ਚ ਤਾਂ ਇਹ ਲਗਭਗ 2 ਸਾਲਾਂ 'ਚ ਆਪਾਂ ਨੂੰ ਚੰਗੀ ਇਨਕਮ 'ਤੇ ਹੋ ਜਾਂਦਾ ਹੈਗਾ।
2 ਸਾਲ ਨੂੰ ਫਰੂਟ ਦੇਣ ਲੱਗ ਜਾਂਦਾ।
ਹਾਂ, ਸਾਡੇ ਕੋਲ ਤਾਂ ਪਹਿਲੇ ਸਾਲ ਵੀ ਵਧੀਆ ਫਰੂਟ ਆ ਗਿਆ ਸੀਗਾ ਇਹਦਾ।
ਹੂੰ
ਉਹਦਾ ਇਹ ਕਾਰਨ ਹੋ ਜਾਂਦਾ ਵੀ ਤੁਹਾਡਾ ਐਕਸਪੀਰੀਅੰਸ ਕਿੰਨਾ ਕੁ ਹੈਗਾ। ਜੋ ਸਟਾਰਟਿੰਗ 'ਤੇ ਕੋਈ ਵੀ ਬੰਦਾ ਲਾਉਂਦਾ ਹੈਗਾ, ਜਿਵੇਂ ਇੱਕ ਦੋ ਕਨਾਲਾਂ ਲਾਈਆਂ ਨੇਗੀਆਂ, ਉਹਨਾਂ ਨੂੰ ਚਾਹੇ 2-2.5 ਸਾਲਾਂ ਬਾਅਦ ਫਰੂਟ ਆਵੇ, ਪਰ ਜਿੰਨੇ ਵੀ ਆਪਾਂ ਨੇ ਫਾਰਮ ਲਵਾਏ ਨੇ ਉਹਦੇ ਵਿੱਚ 80-85% ਫਾਰਮ ਇਹੋ ਜਿਹੇ ਨੇ ਜਿਹੜੇ ਪਹਿਲੇ ਸਾਲ ਹੀ ਫਰੂਟਿੰਗ 'ਤੇ ਨੇਗੇ।
ਹੂੰ ਹੂੰ ਹੂੰ। ਅੱਛਾ ਬਾਈ, ਤੁਹਾਡਾ ਐਕਸਪੀਰੀਅੰਸ ਕਿੰਨਾ ਰਹਿ ਗਿਆ ਫਿਰ ਇਹ DraganFruit ਦੇ ਰਿਲੇਟਡ?
ਆਪਣਾ ਤਾਂ ਹੋ ਗਿਆ ਲਗਭਗ ਵੀਰੇ 5-6 ਸਾਲ ਹੋ ਗਏ ਡਰੈਗਨ ਗਰੋ ਕਰਦਿਆਂ ਨੂੰ, ਅਤੇ ਇਹਦੇ ਵਿੱਚੋਂ ਚੰਗੀ ਇਨਕਮ ਲੈ ਰਹੇ ਹੈਗੇ।
ਹੂੰ
ਇਹ ਬਾਗ ਲੱਗਿਆ, ਜਿਹੜੀ ਇਹਦੀ ਉਮਰ ਆ ਗਈ ਉਹ ਲਗਭਗ 2 ਸਾਲ ਆ ਗਈ।
ਠੀਕ ਹੈ।
ਹਾਂਜੀ ਹਾਂਜੀ
ਤਾਂ ਆਪਾਂ ਦੇਖ ਰਹੇ ਹਾਂ 2 ਸਾਲਾਂ ਹੋ ਗਈ ਜਿਹੜੀ ਤੇ ਫਰੂਟਿੰਗ ਚੱਲ ਪਈ ਇਹਦੀ।
ਫਰੂਟ ਬਹੁਤ ਸੋਹਣਾ ਆ ਰਿਹਾ ਵੀਰੇ ਫਰੂਟ ਇਹਨੂੰ।
ਹੂੰ।
ਇਸ ਸੀਜ਼ਨ ਦਾ ਅਸੀਂ ਹਲੇ ਲਗਭਗ 2 ਟਨ ਦੇ ਆਸ-ਪਾਸ ਫਰੂਟ ਵੇਚ ਚੁੱਕੇ ਆਂਗੇ।
ਠੀਕ ਹੈ। ਅੱਛਾ ਬਾਈ, ਦੇਖਦੇ ਹਾਂ ਜਿਵੇਂ ਜ਼ਿਆਦਾਤਰ ਡਰੈਗਨ ਫਾਰਮ ਹੁੰਦੇ ਨੇ ਜਿਹੜੇ, ਆਪਾਂ ਦੇਖਦੇ ਹਾਂ ਵੀਡੀਓਜ਼ ਪਈਆਂ ਹੁੰਦੀਆਂ ਨੇ, ਆ ਖੰਭੇ ਲਾਏ ਹੁੰਦੇ ਹੈਗੇ, ਤੇ ਤੁਸੀਂ ਆ ਜਿਹੜੇ ਵਾਇਰਿੰਗ ਵਗੈਰਾ ਕੀਤੀ ਹੈਗੀ।
ਹਾਂਜੀ। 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 ਹਾਂਜੀ, ਇਹ ਨਾ ਨਵਾਂ ਮੈਥਡ ਆ, ਟਰੈਲਿਜ਼ ਮੈਥਡ।
ਹੂੰ।
ਇਹਦਾ ਸਿਸਟਮ ਇਹ ਆ ਡਰੈਗਨ ਦਾ, ਇਹਦਾ ਨਾ ਏਕੜਾਂ 'ਤੇ ਡਿਪੈਂਡ ਨਹੀਂ ਰਹਿੰਦਾ ਹੈਗਾ ਵੀ ਤੁਸੀਂ ਕਿੰਨੇ ਏਕੜ ਲਾਏ ਹੈਗੇ।
ਹੂੰ।
ਇਹਦਾ ਡਿਪੈਂਡ ਰਹਿੰਦਾ ਹੈਗਾ ਨੰਬਰ ਆਫ ਬ੍ਰਾਂਚਿਸ 'ਤੇ।
ਹੂੰ।
ਜਿੰਨੀਆਂ ਆਪਣੀਆਂ ਇਹਦੇ ਵਿੱਚ ਆ ਬ੍ਰਾਂਚਿਸ ਹੋਣਗੀਆਂ, ਉਨਾ ਹੀ ਇਹਨੂੰ ਫਰੂਟ ਆਊਗਾ।
ਹੂੰ। ਠੀਕ ਹੈ।
ਹਾਂਜੀ, ਇਹ ਟਰੈਲਿਜ਼ ਮੈਥਡ ਦਾ ਸਿਸਟਮ ਇਹ ਆ ਵੀ ਇਹਦੇ ਵਿੱਚ ਫਰੂਟ ਜ਼ਿਆਦਾ ਆਉਣ ਦਾ ਕਾਰਨ ਇਹ ਆ ਵੀ ਇਹਦੇ ਵਿੱਚ ਪਲਾਂਟ ਜ਼ਿਆਦਾ ਲੱਗ ਜਾਂਦੇ ਨੇਗੇ।
ਹੂੰ।
ਹਾਂਜੀ।
ਅੱਛਾ ਬਾਈ, ਜਿਵੇਂ ਦੇਖੀਏ ਆਹ ਚੀਜ਼ ਦੇਖਣ ਨੂੰ ਆਮ ਬੰਦਾ ਕਹੇ ਵੀ ਸੋਹਣੀ ਨਹੀਂ ਲੱਗਦੀ।
ਹਾਂਜੀ।
ਜਿਵੇਂ ਆਪਾਂ ਜੇ ਝੋਨੇ ਵਾਲੇ ਜ਼ਿਮੀਂਦਾਰ ਦੇਖੀਏ, ਉਹ ਕਹਿੰਦੇ ਆ ਬੂਟਾ ਬਹੁਤ ਵਧੀਆ ਬਣਾਇਆ ਝੋਨੇ ਨੇ ਤੇ ਝਾੜ ਬਹੁਤ ਦੇਊਗਾ।
ਹਾਂਜੀ।
ਤੇ ਜੇ ਕੋਈ ਫਲਦਾਰ ਬੂਟਾ, ਉਹਨੂੰ ਦੇਖ ਕੇ ਕਹਿੰਦੇ ਆ ਵੀ ਯਾਰ ਬਹੁਤ ਵਧੀਆ ਫਲ ਲੱਗੂਗਾ ਇਹਨੂੰ। ਤੇ ਆਪਾਂ ਦੇਖਣ ਨੂੰ ਦੇਖੀਏ ਆਹ ਇੱਕ ਕਲਮ ਹੈਗੀ ਤੇ ਇਹਦੇ ਉੱਤੋਂ DraganFruit ਤਿਆਰ ਕਰਨਾ।
ਹਾਂਜੀ। ਨਹੀਂ, ਇਹ ਤਾਂ ਨਾ ਇਹਦਾ ਹਰ ਇੱਕ ਪਲਾਂਟ ਦਾ ਆਪਦਾ ਨੇਚਰ ਹੁੰਦਾ, ਇਹਦਾ ਤਾਂ ਜਿੱਥੇ ਤੇ ਕੰਡਾ ਹੈਗਾ ਉੱਥੋਂ ਉੱਥੇ ਇਹਨੇ ਫਰੂਟ ਕੱਢ ਲੈਣਾ ਹੈਗਾ।
ਹੂੰ। ਠੀਕ ਆ, ਆਹ ਕੰਡੇ ਚੋਂ ਨਿਕਲਣਾ।
ਹਾਂਜੀ। ਹਾਂਜੀ।
ਇਹ ਫਿਰ ਜਿੰਨੇ ਕੰਡੇ ਆ ਉਨੇ ਫਰੂਟ ਇਹਦੇ ਵਿੱਚੋਂ ਨਿਕਲਦੇ ਆ ਜਾਂ ਕੋਈ?
ਨਹੀਂ, ਇਹਦਾ ਸੀਜ਼ਨ ਵਾਈਜ਼ ਹੁੰਦਾ ਹੈਗਾ ਨਾ।
ਹੂੰ।
ਜਿਵੇਂ ਹੁਣ ਇਹ ਤੇ ਇੱਕ ਆ ਇੰਨੇ ਕਿਤੇ 1.5 ਕੁ ਫੁੱਟ ਤੇ ਲਗਭਗ ਇਹ ਤੇ 50-60 ਕੰਡੇ ਹੋਣੇ ਆ, ਇੱਕ ਕੰਡੇ ਤੇ ਆ ਗਿਆ।
ਹੂੰ।
ਇਸ ਤੋਂ ਬਾਅਦ ਅਗਲੇ ਸਾਲ ਹੋਰ ਬਹੁਤ ਕੰਡੇ ਨੇ, ਤਾਂ ਹਰ ਸਾਲ ਹੀ ਫਰੂਟ ਆਉਂਦਾ ਰਹਿਣਾ ਹੈਗਾ।
ਠੀਕ ਹੈ।
ਹਾਂਜੀ।
ਤੇ ਜੇਕਰ ਬਾਈ ਜਿਵੇਂ ਗੱਲ ਕਰੀਏ ਸਾਂਭ ਸੰਭਾਲ ਦੀ, ਨਵੇਂ ਜ਼ਿਮੀਂਦਾਰਾਂ ਨੂੰ ਇਹ ਬੜੀ ਦਿੱਕਤ ਆਉਂਦੀ ਆ ਵੀ ਕੁਝ ਨੌਲੇਜ ਘੱਟ ਹੋਣ ਕਰਕੇ
ਹਾਂਜੀ। ਹਾਂਜੀ।
ਉਹ ਇਨਵੈਸਟਮੈਂਟ ਵੀ ਕਰ ਦੇਣਗੇ ਤੇ ਨਵੀਂ ਖੇਤੀ ਨੂੰ ਚੁਣ ਵੀ ਲੈਣਗੇ, ਪਰ ਉਹ ਸਾਂਭ ਸੰਭਾਲ ਦੇ ਵਿੱਚ ਥੋੜ੍ਹਾ ਜਿਹਾ ਵੀਕ ਹੋ ਜਾਂਦੇ ਨੇ।
ਹਾਂਜੀ। ਹਾਂਜੀ।
ਉਹਨਾਂ ਨੂੰ ਪਤਾ ਨਹੀਂ ਹੁੰਦਾ ਨੌਲੇਜ ਬਾਰੇ ਜਾਂ ਕੋਈ ਬਿਮਾਰੀ ਵਗੈਰਾ ਵੀ ਕੀ ਕਿਹੜੀ ਸਟੇਜ 'ਚ ਕਿਹੜੀ ਦਵਾਈ ਪਾਉਣੀ ਹੈ ਇਹ 'ਚ।
ਹਾਂਜੀ।
ਉਹ ਦਿੱਕਤਾਂ ਆਈਆਂ ਤੁਹਾਨੂੰ, ਕੋਈ ਸਾਹਮਣਾ ਕਰਨਾ ਪਿਆ ਵੀ ਕੋਈ ਬਿਮਾਰੀ ਆਈ ਹੋਵੇ?
ਇਹਨੂੰ ਨਾ ਬਿਮਾਰੀ ਤਾਂ ਅਸਲ ਕੋਈ ਨਹੀਂ ਹੈਗੀ, ਇਹਦਾ ਥੋੜ੍ਹਾ ਟੈਂਪਰੇਚਰ ਨਾਲ ਹੋ ਜਾਂਦਾ ਕਈ ਵਾਰ। ਜੇ ਆਪ ਟੈਂਪਰੇਚਰ ਜ਼ਿਆਦਾ ਹੋ ਜੇ ਨਾ, ਇਹ ਥੋੜ੍ਹਾ ਪੱਤਾ ਇਹ ਸੁੱਕ ਜਾਂਦਾ ਹੈਗਾ।
ਹੂੰ। ਠੀਕ ਹੈ।
ਉਹਦੇ ਲਈ ਆਪਾਂ ਇਹਦੇ ਵਿੱਚ ਫੋਗਰ ਲਾਏ ਹੋਏ ਨੇ ਉੱਪਰ, ਉਹ ਚਲਾ ਲੈਂਦੇ ਹੈਗੇ।
ਠੀਕ ਹੈ।
ਉਹ 1-2% ਪੱਤਿਆਂ ਨੂੰ ਕਈ ਵਾਰ ਸਨਬਰਨ ਹੋ ਜਾਂਦੀ ਹੈਗੀ।
ਹੂੰ। ਅੱਛਾ ਬਾਈ, ਇਹ ਔਰਗੈਨਿਕ ਨੇ ਜਾਂ ਕੋਈ ਪੈਸਟੀਸਾਈਡ ਵਗੈਰਾ ਆਪਾਂ ਯੂਜ਼ ਕਰਦੇ ਇਹਨਾਂ ਉੱਪਰ?
ਨਹੀਂ, ਉੱਪਰ ਤਾਂ ਸਪਰੇਅ ਕੋਈ ਨਹੀਂ ਹੁੰਦੀ ਹੈਗੀ ਵੀਰੇ।
ਹੂੰ।
ਜੜ੍ਹਾਂ 'ਚ ਇਹਨੂੰ ਜਿਵੇਂ ਆਪਾਂ ਰੂੜੀ ਦੀ ਖਾਦ ਦੇ ਦਿੰਦੇ ਹੈਗੇ, ਨਾਈਟ੍ਰੋਜਨ ਵਗੈਰਾ ਜਾਂ ਪੋਟਾਸ਼ ਵਗੈਰਾ ਦੇ ਦਿੰਦੇ ਹੈਗੇ ਇਹਨੂੰ ਆਪਾਂ।
ਹੂੰ। ਠੀਕ ਹੈ।
ਹਾਂਜੀ।
ਮਤਲਬ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਵੀ ਔਰਗੈਨਿਕ ਵਾਂਗੂ ਹੈ ਇਹ, ਵੀ ਪੈਸਟੀਸਾਈਡ ਬਹੁਤ ਘੱਟ ਯੂਜ਼ ਹੁੰਦੀ ਹੋਊਗੀ।
ਹਾਂਜੀ। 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 ਹਾਂਜੀ।
ਠੀਕ ਹੈ। ਅੱਛਾ ਬਾਈ, ਜਿਵੇਂ ਹੁਣ ਦੇਖੀਏ ਆਪਾਂ ਵੀ ਜਿਹੜੀ ਇਹਦੀ ਹੈਗੀ ਇਨਵੈਸਟਮੈਂਟ ਦੀ ਗੱਲ ਕਰੀਏ, ਵੀ 1 ਏਕੜ ਦੇ ਵਿੱਚ ਇਨਵੈਸਟਮੈਂਟ ਕਿੰਨੀ ਕੁ ਹੋ ਜਾਂਦੀ ਹੈ?
ਹਾਂਜੀ। ਇਹਦੀ ਇਨੀਸ਼ੀਅਲ ਕੋਸਟ ਹੁੰਦੀ ਹੈਗੀ 4 ਤੋਂ 5 ਲੱਖ ਰੁਪਈਆ ਪਰ ਏਕੜ ਦਾ ਲੱਗ ਜਾਂਦਾ ਹੈਗਾ, ਅਤੇ ਉਸ ਤੋਂ ਬਾਅਦ ਇਹਦੇ ਵਿੱਚ ਕੋਈ ਬਹੁਤਾ ਇਨਵੈਸਟਮੈਂਟ ਨਹੀਂ ਹੈਗੀ।
ਹੂੰ। ਹੂੰ।
ਹਾਂਜੀ।
ਤੇ ਜਿਵੇਂ ਆ ਖੰਭੇ ਵਗੈਰਾ ਸਾਰਾ ਕੁਝ ਵਿੱਚ ਇਨਕਲੂਡ ਆ ਜਾਂਦਾ ਗਾ ਇਹ?
ਹਾਂਜੀ ਹਾਂਜੀ।
ਤੇ ਕਲਮਾਂ ਵੀ ਵਿੱਚ ਇਨਕਲੂਡਡ ਨੇ?
ਇਹ A to Z ਜੀ, ਵਿੱਚ ਹੀ ਡਰਿਪ ਲਾ ਕੇ, ਵਿੱਚ ਹੀ ਲੇਬਰ ਲੂਬਰ ਸਾਰਾ ਕੁਛ ਲਾ ਕੇ ਵਿੱਚ ਹੀ।
4 ਤੋਂ 5 ਲੱਖ 1 ਏਕੜ ਦੀ।
ਹਾਂ, ਵਾਇਰਿੰਗ ਵੂਰਿੰਗ, ਹਾਂਜੀ।
ਤੇ ਇਨਵੈਸਟਮੈਂਟ ਇਹ ਵਨ ਟਾਈਮ ਆ ਕਿ ਕੋਈ ਬਾਅਦ ਚ ਵੀ ਕੋਈ?
ਨਹੀਂ, ਵਨ ਟਾਈਮ ਹੀ ਆ, ਉਸ ਤੋਂ ਬਾਅਦ ਤਾਂ ਇਹਨੂੰ ਕੋਈ ਜ਼ਿਆਦਾ ਨਹੀਂ ਹੈ। ਉਹਦਾ ਆਪਣੀ ਸਾਂਭ ਸੰਭਾਲ ਦੀ ਸਾਲ ਦੀ 35-40 ਹਜ਼ਾਰ ਰੁਪਇਆ ਖਰਚਾ ਆ ਜਾਂਦਾ ਜੀ।
ਹੂੰ ਹੂੰ। ਤੇ ਜੇਕਰ ਬਈ ਜੇ ਹੁਣ ਗੱਲ ਕਰੀਏ, ਵੈਰਾਈਟੀਆਂ ਕਿੰਨੀਆਂ ਕੁ ਆਉਂਦੀਆਂ ਨੇ ਇਹਦੇ ਵਿੱਚ?
ਵਰਾਇਟੀਆਂ ਤਾਂ ਬਹੁਤ ਆਉਂਦੀਆਂ ਨੇ, ਬਸ ਵਰਾਇਟੀ ਦੀ ਮੇਨ ਗੱਲ ਇਹ ਹੈ ਵੀ ਆਪਣੀ ਏਰੀਏ ਦੇ ਵਿੱਚ ਕਿਹੜੀ ਵਧੀਆ ਰਹਿੰਦੀ ਹੈਗੀ।
ਹੂੰ
ਜਿਵੇਂ ਸਾਡੇ ਕੋਲ ਸਿਆਮ ਰੈੱਡ ਆ ਗਈ, ਇਜ਼ਰਾਈਲੀ ਯੈਲੋ ਵੀ ਆ ਅਤੇ ਆਪਣੇ ਕੋਲ LD5 ਵੀ ਹੈਗੀ।
ਹੂੰ ਹੂੰ।
ਉਹ ਆਪਣੇ ਕੋਲ ਇਹ ਤਿੰਨੇ ਚਾਰੇ ਵਰਾਇਟੀਆਂ ਬਹੁਤ ਸੋਹਣਾ ਰਿਜ਼ਲਟ ਦੇ ਰਹੀਆਂ ਨੇ ਹੈਗੀਆਂ।
ਠੀਕ ਹੈ। ਤੇ ਮੇਨ ਗੱਲ ਜਿਵੇਂ ਹੁਣ ਬਾਈ ਦੇਖੀਏ, ਜ਼ਿਮੀਂਦਾਰ ਖੇਤੀ ਕਰ ਲੈਂਦਾ, ਨਵੀਂ ਖੇਤੀ ਨੂੰ ਚੁਣਨ ਤੋਂ ਬਾਅਦ ਮਾਰਕੀਟਿੰਗ ਦੀ ਦਿੱਕਤ ਬਹੁਤ ਆਉਂਦੀ।
ਹਾਂਜੀ। ਨਹੀਂ, ਮਾਰਕੀਟ ਇਹਦੀ ਬਹੁਤ ਜ਼ਿਆਦਾ ਹੈਗੀ ਵੀਰੇ, ਫਰੂਟ ਦੀ ਤਾਂ ਕਿਸੇ ਦੀ ਵੀ ਹੈਗੀ, ਕਿਉਂਕਿ ਇਹਦੇ ਬਾਰੇ ਆਪਾਂ ਨਾ, ਕਿਉਂਕਿ ਜਿਵੇਂ ਆਪਣੀ ਨੋਰਮਲ ਕਣਕ ਝੋਨੇ ਦੀ ਮਾਰਕੀਟ ਆ, ਤਾਂ ਆਪਣੀ ਆਮ ਹੀ ਪਿੰਡਾਂ ਦੇ ਵਿੱਚ ਮੰਡੀਆਂ ਦੇ ਵਿੱਚ ਹੋ ਜਾਂਦੀ ਹੈਗੀ, ਕਿਉਂਕਿ ਇਹਦਾ ਇੱਕ ਗੌਰਮੈਂਟ ਥਰੂ ਜਾਂਦੀ ਹੈਗੀ।
ਹੂੰ ਹੂੰ ਹੂੰ
ਇਹਦੀ ਜੇ ਆਪਾਂ ਪ੍ਰਾਈਵੇਟ ਮੰਡੀ 'ਚ ਜਾਈਏ ਨਾ, ਫਰੂਟ ਦੀ ਸੇਲ ਹੈ ਹੀ ਬਹੁਤ ਜ਼ਿਆਦਾ ਹੈਗੀ।
ਹੂੰ।
ਹਾਂਜੀ।
ਪਰ ਜੇ ਆਪਾਂ ਦੇਖੀਏ ਆਮ ਆਪਣੀਆਂ ਲੋਕਲ ਮੰਡੀਆਂ ਦੇਖ ਲਈਏ ਜਾਂ ਲੋਕਲ ਸ਼ਹਿਰ ਦੇਖ ਲਈਏ, ਤੇ ਉੱਥੇ ਜਿਹੜੇ ਫਰੂਟ ਦੀ, ਇਹ ਜਿਹੇ ਫਰੂਟ ਦੀ ਡਿਮਾਂਡ ਬਹੁਤ ਘੱਟ ਹੁੰਦੀ ਆ।
ਹਾਂਜੀ।
ਲੋਕ ਕੁਛ ਤਾਂ ਮੰਨ ਲਈਏ ਵੀ ਕੋਸਟਲੀ ਹੋਣ ਕਰਕੇ ਨਹੀਂ ਪ੍ਰੈਫਰ ਕਰਦੇ ਇਸ ਨੂੰ ਬਾਈ ਕਰਨਾ, ਤੇ ਕੁਛ ਲਾ ਲਈਏ ਵੀ ਨੌਲੇਜ ਨਾ ਹੋਣ ਕਰਕੇ ਵੀ ਕਿਹੜੇ ਫਰੂਟ ਦੀ ਆਪਾਂ ਨੂੰ ਜ਼ਿਆਦਾ ਜ਼ਰੂਰਤ ਆ ਜਾਂ ਕਿਹੜੀ ਚੀਜ਼ ਖਾਣੀ ਚਾਹੀਦੀ ਹੈ।
ਹਾਂਜੀ। ਨਹੀਂ, ਹੁਣ ਤਾਂ ਇਹ ਹੈਗਾ ਨਾ, ਇਹ ਤਾਂ ਸਾਰੇ ਫਰੂਟਾਂ ਦੀ ਬਰਾਬਰੀ ਚੱਲ ਰਿਹਾ ਹੈਗਾ।
ਹੂੰ
ਹੁਣ ਜਿਵੇਂ ਆਪਾਂ ਸੇਬ ਲਾਈਏ, ਚੰਗਾ ਸੇਬ 200-250 ਤੋਂ ਨਹੀਂ ਮਿਲਦਾ ਹੈਗਾ।
ਹੂੰ
ਹੁਣ ਅੰਬ ਸੀਗਾ, ਉਹ ਵੀ 150-200 ਰੁਪਏ ਕਿੱਲੋ ਜਾ ਰਿਹਾ ਸੀਗਾ।
ਹੂੰ।
ਵੀ ਹਰ ਇੱਕ ਫਰੂਟ ਹੀ ਇਸ ਰੇਂਜ 'ਚ ਮਿਲ ਰਿਹਾ ਹੈਗਾ। ਆੜੂ ਹੈਗਾ, ਉਹ ਵੀ 100 ਦੇ ਆਸ-ਪਾਸ ਸੀਗਾ। ਇਹ ਵੀ ਲਗਭਗ ਇਹੀ ਰੇਟ 'ਚ ਰਹਿੰਦਾ ਹੈਗਾ, ਇਹ ਕੋਈ ਬਹੁਤਾ ਕੋਸਟਲੀ ਨਹੀਂ ਹੈਗਾ, ਆਪਾਂ ਨੂੰ ਨਵੇਂ ਫਰੂਟ ਕਰਕੇ ਲੱਗਦਾ ਹੈਗਾ।
ਠੀਕ ਹੈ। ਤੇ ਇਹਦਾ ਮਾਰਕੀਟ ਪ੍ਰਾਈਸ ਬਾਈ ਹੁਣ ਜੇ ਦੇਖੀਏ, ਤੁਸੀਂ ਜਿਵੇਂ ਮੰਡੀ 'ਚ ਲਿਆਉਂਦੇ ਹੋ, ਕੀ ਮਿਲ ਰਿਹਾ ਜੇ ਅੱਜ ਦੇ ਟਾਈਮ ਦੀ ਗੱਲ ਕਰੀਏ?
ਹਾਂਜੀ। ਇਹ ਡਿਪੈਂਡ ਰਹਿੰਦਾ ਹੈਗਾ ਡਿਮਾਂਡ 'ਤੇ। ਵੈਸੇ 150, 170, 80, 90, 200 ਤੱਕ ਵੀ ਚਲਾ ਜਾਂਦਾ ਹੈਗਾ।
ਠੀਕ ਹੈ।
ਹਾਂਜੀ।
ਅੱਛਾ ਬਾਈ, ਜਿਵੇਂ ਹੁਣ ਇਨਵੈਸਟਮੈਂਟ ਹੋ ਗਈ, ਖਰਚਾ ਹੋ ਗਿਆ, ਤੇ ਜੇ ਆਪਾਂ ਪ੍ਰੋਫਿਟ ਵੱਲ ਜਾਈਏ, 4-5 ਲੱਖ ਰੁਪਈਆ ਆਪਾਂ ਇਨਵੈਸਟਮੈਂਟ ਕਰਕੇ ਪਹਿਲੇ ਸਾਲ ਫਰੂਟਿੰਗ ਦੇ ਵਿੱਚੋਂ ਆਪਾਂ ਕਿੰਨਾ ਕੁ ਪ੍ਰੋਫਿਟ ਕਮਾ ਸਕਦੇ ਹਾਂ?
ਹਾਂਜੀ। ਹਾਂਜੀ। ਪ੍ਰੋਫਿਟ ਇੱਦਾਂ ਹੈ ਵੀਰੇ, ਜਿਵੇਂ ਹੁਣ ਇਹ ਸਾਡਾ ਦੂਜੇ ਸਾਲ ਦਾ ਬਾਗ ਹੈਗਾ ਜਿਹੜਾ ਇਹ ਵਾਲਾ ਹੈਗਾ।
ਹੂੰ।
ਇਹ ਤੁਸੀਂ ਇਹ ਮੰਨ ਲਓ ਵੀ ਇਸ ਸਾਲ ਸਾਡਾ ਲਗਭਗ 3 ਟਨ ਦੇ ਆਸ-ਪਾਸ ਫਰੂਟ ਉਤਰ ਜੂਗਾ।
ਠੀਕ ਹੈ।
ਹਾਂ, 2 ਟਨ ਦੇ ਆਸ-ਪਾਸ ਤਾਂ ਸਾਡਾ ਨਿਕਲ ਚੁੱਕਿਆ ਹੈਗਾ।
ਸੇਲ ਕਰ ਚੁੱਕੇ।
ਹਾਂ, ਉਹ ਤੁਸੀਂ ਇਹ ਲਾ ਲਓ ਵੀ ਲਗਭਗ 3000 ਕਿੱਲੋ ਹੋ ਗਿਆ ਉਹ।
ਹੂੰ।
ਹੁਣ ਉਹ 4, 4.5 ਲੱਖ ਦੇ, 4 ਲੱਖ ਦੇ ਆਸ-ਪਾਸ ਫਰੂਟ ਸਾਡਾ ਲੰਘ ਜਾਣਾ ਇਸ ਸਾਲ।
ਠੀਕ ਹੈ। ਮੰਨ ਲਓ ਪਹਿਲੇ ਸੀਜ਼ਨ ਹੀ ਫਰੂਟਿੰਗ ਨਾਲ ਤੁਸੀਂ ਆਪਦਾ ਖਰਚਾ ਪੂਰਾ ਕਰ ਸਕਦੇ ਹੋ।
ਹਾਂਜੀ। ਹਾਂਜੀ ਹਾਂਜੀ।
ਇਹਦਾ ਇਹ ਹੈ ਨਾ ਸਿਸਟਮ, ਜੇ ਤੁਸੀਂ 2 ਕਨਾਲਾਂ ਲਾਉਣੇ, ਉਸ ਤੋਂ ਬਾਅਦ 1 ਏਕੜ ਲਾਉਣੇ ਹੋਗੇ, ਉਹਦੇ ਵਿੱਚ ਤੁਹਾਡਾ ਖਰਚਾ ਹੋਰ ਵੀ ਬਚ ਜਾਂਦਾ ਹੈਗਾ।
ਹੂੰ।
ਫਿਰ ਤੁਸੀਂ ਪਲਾਂਟ ਵੀ ਤੁਹਾਡੇ ਕੋਲ ਆਪਦਾ ਹੋ ਜਾਂਦਾ ਹੈਗਾ।
ਹਾਂਜੀ। ਹੂੰ।
ਜਿਵੇਂ ਹੁਣ ਪਲਾਂਟ ਆ 1 ਏਕੜ 'ਚ 1.5 ਲੱਖ ਦੇ ਆਸ-ਪਾਸ ਤਾਂ ਪਲਾਂਟ ਹੀ ਚਲਾ ਜਾਂਦਾ ਹੈਗਾ।
ਹੂੰ।
ਹੁਣ ਜਿਹਦੇ ਵਿੱਚ ਇਨਵੈਸਟਮੈਂਟ 4 ਲੱਖ ਹੋ ਰਹੀ ਹੈਗੀ, ਤੁਸੀਂ ਪਹਿਲਾਂ 1-2 ਕਨਾਲ ਤੋਂ ਸ਼ੁਰੂ ਕੀਤਾ ਹੈਗਾ, ਉਸ ਤੋਂ 2 ਸਾਲਾਂ ਬਾਅਦ ਜੇ ਤੁਸੀਂ ਪਲਾਂਟ ਵੀ ਲੈਂਦੇ ਹੋਗੇ, ਉਹ 2 ਕਨਾਲਾਂ ਤੁਹਾਡਾ 1.5 ਲੱਖ ਰੁਪਈਆ ਹੋਰ ਬਚਾ ਦੇਣੀ ਹੈ।
ਹੂੰ। ਠੀਕ ਹੈ, ਤੁਸੀਂ ਆਪਾਂ ਆਪਦੇ ਹੀ ਮੰਨ ਲਓ ਜਿਹੜੇ ਨਵੇਂ ਪਲਾਂਟ ਨੇਗੇ, ਕਟਿੰਗ ਵਗੈਰਾ ਕਰਕੇ ਤੁਸੀਂ ਘਰੇ ਤਿਆਰ ਕਰ ਸਕਦੇ ਹੋ।
ਹਾਂਜੀ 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 ਹਾਂਜੀ, ਜਿਵੇਂ 4 ਲੱਖ 'ਚ ਏਕੜ ਤਿਆਰ ਹੋ ਰਿਹਾ, ਉਹ 'ਚੋਂ 1.5 ਲੱਖ ਹੋਰ ਕੱਟ ਹੋ ਜਾਊਗਾ, ਲਗਭਗ 2.5 ਲੱਖ ਦੇ ਆਸ-ਪਾਸ ਖਰਚ ਹੀ ਰਹਿ ਜਾਂਦਾ ਹੈ।
ਹੂੰ। ਹੂੰ। ਅੱਛਾ ਬਈ, ਜਿਵੇਂ ਤੁਸੀਂ ਕਲਮ ਤਿਆਰ ਕਰਦੇ ਹੋਗੇ, ਉਹ ਜਿਵੇਂ ਇੱਥੋਂ ਕਿਹੜੀ ਕਲਮ ਤੁਸੀਂ ਕਟਿੰਗ ਕਰਦੇ ਹੋਗੇ ਵੀ?
ਹਾਂਜੀ। ਕਟਿੰਗ ਦਾ ਇੱਦਾਂ ਹੀ, ਜਿਵੇਂ ਆ ਇਹਨੂੰ ਫਰੂਟ ਆ ਰਿਹਾ ਹੈਗਾ, ਇਹ ਇੱਥੋਂ ਕਲਮ ਕੱਟ ਹੋ ਜਾਊਗੀ, ਇਹ ਮਾਦਰ ਪਲਾਂਟ ਹੋ ਜਾਂਦਾ ਅਤੇ ਇਹਦੀ ਗਰੋਥ ਬਹੁਤ ਫਾਸਟ ਹੁੰਦੀ ਹੈਗੀ।
ਹੂੰ। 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 ਠੀਕ ਹੈ, ਤੁਸੀਂ ਫਰੂਟ ਵਾਲੀ ਕਲਮ ਦੇ ਉੱਤੋਂ ਤੁਸੀਂ ਜਿਹੜੇ ਅੱਗੇ ਪਲਾਂਟ ਤਿਆਰ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਅੱਛਾ ਬਾਈ, ਜਿਵੇਂ ਆਹ ਦੇਖ ਰਹੇ ਹਾਂ ਆਪਾਂ, ਆਹ ਜਿਵੇਂ ਉੱਲੀ ਟਾਈਪ ਕਹਿ ਲਈਏ ਆਪਾਂ, ਇਹ ਚੀਜ਼ ਲੱਗੀ ਹੈ, ਇਹ ਕੀ ਕਰਨਾ?
ਹਾਂਜੀ। ਨਹੀਂ ਨਹੀਂ, ਇਹ ਤਾਂ ਨਹੀਂ, ਇਹ ਉੱਲੀ ਟਾਈਪ ਨਹੀਂ ਹੁੰਦੀ ਹੈਗੀ ਵੀਰੇ।
ਹਾਂ।
ਤੁਹਾਨੂੰ ਆਪਾਂ ਕਿਸੇ ਪੱਕੇ ਫੁੱਲ 'ਤੇ ਦਿਖਾਉਣੇ ਹੈਗੇ। ਇਹ ਨਾ ਜਦੋਂ ਫਰੂਟ ਦਾ ਫੁੱਲ ਖਿੜਦਾ ਹੈਗਾ, ਉਹ ਤੋਂ ਬਾਅਦ ਪਿੱਛੇ ਫਰੂਟ ਬਣਨਾ ਸ਼ੁਰੂ ਹੋ ਜਾਂਦਾ ਹੈਗਾ, ਇਹ ਨਾ ਹੌਲੀ ਹੌਲੀ ਆਪਣੇ ਆਪ ਸੁੱਕ ਜਾਂਦਾ ਹੈਗਾ।
ਹੂੰ। ਹੂੰ। ਠੀਕ ਹੈ।
ਹਾਂ, ਇਹ ਉੱਲੀ ਨਹੀਂ ਹੈਗੀ ਵੀਰੇ, ਇਹਨੂੰ ਕੁਛ ਨਹੀਂ ਹੁੰਦਾ ਹੈਗਾ।
ਵੀ ਜਦੋਂ ਇਹ ਮੰਨ ਲਓ ਡਿੱਗਣ ਲੱਗ ਗਿਆ ਤਾਂ ਫਰੂਟ ਪਿੱਛੋਂ ਤਿਆਰ ਹੋਣ ਲੱਗ ਗਿਆ।
ਹਾਂਜੀ ਹਾਂਜੀ,
ਠੀਕ ਹੈ।
ਉਹਦਾ ਇੱਕ ਫੁੱਲ ਮੁਰਝਾ ਜਾਂਦਾ ਹੈਗਾ।
ਅੱਛਾ ਬਾਈ ਜੀ, ਜਿਵੇਂ ਹੁਣ ਨਾਰਮਲ 5-7 ਕਿੱਲਿਆਂ ਵਾਲੇ ਬੰਦੇ ਨੇ ਸਟਾਰਟ ਕਰਨਾ ਹੈਗਾ ਇਹ, ਉਹ ਕੀ ਕੀ ਗੱਲਾਂ ਦਾ ਧਿਆਨ ਰੱਖੇ ਤੇ ਕਿਵੇਂ ਸਟਾਰਟ ਕਰੇ?
ਹਾਂਜੀ ਹਾਂਜੀ। ਉਹ ਬਸ ਇਹੀ ਹੈਗਾ ਵੀ ਪਹਿਲਾਂ ਤਾਂ ਡਿਪੈਂਡ ਪਲਾਂਟ ਦੀ ਗੱਲ ਆ ਜਾਂਦੀ ਹੈਗੀ ਵੀ ਤੁਸੀਂ ਉਹ ਦੇਖੋ, ਇੱਕ ਦੋ ਬਾਗ ਘੁੰਮੋ, ਜਿਨ੍ਹਾਂ ਦਾ ਬਾਗ ਲੱਗਿਆ ਉਹਨਾਂ ਨੂੰ ਕਿੰਨੀ ਕੁ ਨੌਲੇਜ ਹੈਗੀ ਅਤੇ ਉਹ ਉਹਨਾਂ ਦਾ ਬਾਗ ਕਿੱਦਾਂ ਦਾ ਹੈਗਾ ਅਤੇ ਉਹ ਕਿੰਨਾ ਕੁ ਫਰੂਟ ਲੈ ਰਹੇ ਨੇ ਅਤੇ ਉਹਦੀ ਕੰਡੀਸ਼ਨ ਕਿੱਦਾਂ ਦੀ ਹੈਗੀ।
ਹੂੰ। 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 ਵੀ ਮੰਨ ਲਈਏ ਵੀ ਪੂਰੀ ਨੌਲੇਜ ਲੈ ਕੇ ਆਪਾਂ ਕੰਮ ਨੂੰ ਫੇਰ ਸਟਾਰਟ ਕਰੀਏ।
ਹਾਂਜੀ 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 ਹਾਂਜੀ।
ਤੇ ਇਹਦੀਆਂ ਕਲਾਸਾਂ ਵਗੈਰਾ ਵੀ ਕੋਈ ਪ੍ਰੋਵਾਈਡ ਕਰਦੀ ਆ ਗੌਰਮੈਂਟ ਜਾਂ ਕੋਈ ਪ੍ਰਾਈਵੇਟ ਅਦਾਰੇ?
ਨਹੀਂ ਨਹੀਂ, ਹੁਣ ਜਿਵੇਂ ਸਾਡੇ ਕੋਲ ਹੈਗਾ, ਜਿਹੜੇ ਵੀ ਸਾਤੋਂ ਪਲਾਂਟ ਲਿਜਾਂਦੇ ਹੈਗੇ, ਉਹਨਾਂ ਨੂੰ ਅਸੀਂ ਟਾਈਮ ਟੂ ਟਾਈਮ ਦੱਸਦੇ ਰਹਿੰਦੇ ਹਾਂ ਵੀ ਇਹ ਚੀਜ਼ ਕਰ ਲਓ।
ਹੂੰ।
ਵੈਸੇ ਤਾਂ ਆਪਾਂ ਸਟਾਰਟਿੰਗ 'ਤੇ ਸਾਰਾ ਦੱਸ ਦਿੰਦੇ ਹੈਗੇ ਵੀ ਇਹ ਇਹ ਹੋਣਾ ਗਾ, ਅਤੇ ਉਹ ਸਟੈਪ ਬਾਈ ਸਟੈਪ ਜੇ ਉਹ ਕੰਮ ਹੁੰਦੇ ਰਹਿੰਦੇ ਨੇ, ਫਿਰ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਆਪਾਂ ਨੂੰ।
ਹੂੰ। ਹੂੰ। ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਸੀਗੀ video DraganFruit ਨੂੰ ਲੈ ਕੇ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਜੇਕਰ video ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਇਹ DraganFruit ਦੀ ਖੇਤੀ ਕਿਵੇਂ ਦੀ ਲੱਗੀ, ਜਾਂ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਬਾਈਆਂ ਨਾਲ ਜ਼ਰੂਰ ਕੰਟੈਕਟ ਕਰੋ। ਬਾਈਆਂ ਦਾ ਨੰਬਰ ਡਿਸਪਲੇ ਦੇ ਉੱਪਰ ਲਗਾ ਦੇਵਾਂਗੇ। ਜੇਕਰ ਕਿਸੇ ਵੀ ਜ਼ਿਮੀਂਦਾਰ ਨੇ ਕੋਈ ਥੋੜ੍ਹੇ ਤੋਂ ਲੈ ਕੇ ਸਟਾਰਟ ਕਰਨਾ ਹੋਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰ ਸਕਦਾ। ਧੰਨਵਾਦ।